ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ ਕੀ ਆ? ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈਗੀ ਆ ਜਿਹੜੀ ਕਿ ਦਸਵੀਂ ਤੋਂ ਬਾਅਦ ਪੜ੍ਹਨ ਵਾਲੇ ਜਿਹੜੇ ਵਿਦਿਆਰਥੀ ਨੇ ਉਹਨਾਂ ਵਾਸਤੇ, ਜਾਣੀ ਕਿ ਪੋਸਟ ਮੈਟ੍ਰਿਕ ਦਸਵੀਂ ਤੋਂ ਬਾਅਦ ਦਸਵੀਂ ਤੋਂ ਬਾਅਦ ਜਿਹੜੀਆਂ ਵੀ ਡਿਗਰੀਆਂ ਨੇ, ਉਹ ਜਿਹੜੀਆਂ ਡਿਗਰੀਆਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ ਕਵਰ ਹੁੰਦੀਆਂ ਨੇ। ਪੋਸਟ ਮੈਟ੍ਰਿਕ ਸਕੀਮ ਜਿਹੜੀ ਹੈਗੀ, ਸਕਾਲਰਸ਼ਿਪ ਸਕੀਮ ਹੈਗੀ ਆ, ਉਹ ਹੈਗੀ ਆ ਅਲੱਗ-ਅਲੱਗ ਕੈਟਾਗਰੀਜ਼ ਦੇ ਲਈ। ਜਿਵੇਂ ਮੈਂ ਗੱਲ ਕਰੂੰਗਾ ਐਸਸੀ ਸਟੂਡੈਂਟਸ ਦੇ ਲਈ, ਜਿਹੜੇ ਐਸਸੀ ਸਟੂਡੈਂਟ ਨੇ ਜਿਨ੍ਹਾਂ ਦੀ ਢਾਈ ਲੱਖ ਤੋਂ ਘੱਟ ਇਨਕਮ ਆ, ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ ਕਵਰ ਹੁੰਦੇ ਨੇ। ਹੁਣ ਇਹਦੇ ਵਿੱਚ ਵੀ ਮੈਂ ਪਾਰਟਿਕੂਲਰ ਗੱਲ ਕਰੂੰਗਾ ਪੰਜਾਬ ਦੇ ਵਿਦਿਆਰਥੀਆਂ ਦੀ। ਪੰਜਾਬ ਦੇ ਜਿਹੜੇ ਵਿਦਿਆਰਥੀ ਨੇ, ਜਿਵੇਂ ਕਿ ਉਹਨਾਂ ਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਫੀਸ ਮਾਫ ਹੁੰਦੀ ਆ ਜਿਹੜੇ ਢਾਈ ਲੱਖ ਤੋਂ ਘੱਟ ਇਨਕਮ ਵਾਲੇ ਸਟੂਡੈਂਟ ਨੇ। ਤੇ ਇਸ ਤੋਂ ਇਲਾਵਾ ਜਿਵੇਂ ਪੰਜਾਬ ਦੇ ਵਿੱਚ ਪੜ੍ਹਦੇ ਨੇ, ਪੰਜਾਬ ਦੇ ਕਿਸੇ ਕਾਲਜ 'ਚ, ਸਰਕਾਰੀ ਜਿਵੇਂ ਕਾਲਜ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਵਿੱਚ ਵੀ ਉਹਨਾਂ ਦੀ ਫੀਸ ਮਾਫ ਹੁੰਦੀ ਆ। ਤੇ ਇਹਦੇ ਲਈ ਜਿਹੜੇ ਕਰਨਾ ਕੀ ਹੁੰਦਾ, ਜਦੋਂ ਤੁਹਾਡਾ ਦਾਖਲਾ ਹੋ ਗਿਆ, ਫੀਸ ਮਾਫ ਹੋ ਗਈ, ਤਾਂ ਤੁਸੀਂ ਨੇ ਇੱਕ ਜਿਹੜਾ ਪੋਰਟਲ ਹੈਗਾ, ਸਕਾਲਰਸ਼ਿਪ ਵਾਲੇ ਪੋਰਟਲ ਦੇ ਉੱਤੇ ਜਾ ਕੇ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ। ਉਹਦਾ ਅਸੀਂ ਲਿੰਕ ਥੱਲੇ ਦੇ ਦੇਵਾਂਗੇ। ਇੱਥੇ ਫਾਰਮ ਭਰਨ ਤੋਂ ਬਾਅਦ ਤੁਸੀਂ ਨੇ ਤੁਹਾਡਾ ਫਰੀਸ਼ਿਪ ਕਾਰਡ ਬਣੂਗਾ। ਫਰੀਸ਼ਿਪ ਕਾਰਡ ਬਣ ਕੇ ਤੁਹਾਡਾ ਫਰੀਸ਼ਿਪ ਕਾਰਡ ਤੁਹਾਡੇ ਜਿਹੜਾ ਤਹਿਸੀਲ ਵੈਲਫੇਅਰ ਆਫੀਸਰ ਆ ਉੱਥੋਂ ਅਪਰੂਵ ਹੋਵੇਗਾ। ਅਪਰੂਵ ਹੋਣ ਤੋਂ ਬਾਅਦ ਤੁਸੀਂ ਨੇ ਇਹ ਆਪਣੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਵੈਰੀਫਾਈ ਕਰਾਉਣਾ। ਤੁਹਾਡਾ ਡਿਪਾਰਟਮੈਂਟ ਕੰਸਰਨ ਡਿਪਾਰਟਮੈਂਟ ਆ, ਮੰਨ ਲਓ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਲਾਅ ਡਿਪਾਰਟਮੈਂਟ 'ਚ ਪੜ੍ਹ ਰਹੇ ਹੋ, ਤੁਸੀਂ ਲਾਅ ਡਿਪਾਰਟਮੈਂਟ 'ਚ ਜਾ ਕੇ ਉਹਨਾਂ ਨੂੰ ਦੱਸਣਾ ਕਿ ਅਸੀਂ ਨੇ ਜਿਹੜਾ ਇਹ ਸਕਾਲਰਸ਼ਿਪ ਪੋਰਟਲ ਦੇ ਉੱਤੇ ਆਪਣਾ ਫਾਰਮ ਭਰ ਦਿੱਤਾ। ਉਹ ਵੈਰੀਫਾਈ ਕਰਨਗੇ, ਵੈਰੀਫਾਈ ਕਰਕੇ ਤੁਹਾਡਾ ਡਾਟਾ ਜਿਹੜਾ ਉੱਥੇ ਫੈਚ ਹੋ ਜਾਏਗਾ। ਫਿਰ ਵੈਲਫੇਅਰ ਜਿਹੜਾ ਐਸਸੀ ਐਸਟੀ ਸੈੱਲ ਆ, ਜਿਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਤਾਂ ਐਸਸੀ ਐਸਟੀ ਸੈੱਲ ਆ, ਤੇ ਜਿਵੇਂ ਹੋਰ ਯੂਨੀਵਰਸਿਟੀਆਂ ਨੇ ਉਹਨਾਂ ਵਿੱਚ ਜਾਂ ਤਾਂ ਐਸਸੀ ਐਸਟੀ ਸੈੱਲ ਹੋਊਗਾ ਜਾਂ ਫਿਰ ਕੋਈ ਵੀ ਕੋਈ ਹੋਰ ਡਿਪਾਰਟਮੈਂਟ ਹੋ ਸਕਦਾ, ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਵੀ ਕੋਈ ਡਿਪਾਰਟਮੈਂਟ ਹੋਵੇਗਾ। ਉਹ ਡਿਪਾਰਟਮੈਂਟ ਦੇ ਅਧੀਨ ਉੱਥੋਂ ਦਾ ਇੱਕ ਨੋਡਲ ਆਫੀਸਰ ਹੁੰਦਾ ਜਿਹੜਾ ਕਿਸੇ ਪ੍ਰੋਫੈਸਰ ਨੂੰ ਬਣਾਇਆ ਜਾਂਦਾ, ਉਹਦੇ ਅਧੀਨ ਸਾਰੇ ਸਕਾਲਰਸ਼ਿਪ ਦੇ ਫਾਰਮ ਉਹ ਚੈਕਿੰਗ ਕਰਕੇ ਫਿਰ ਉਹ ਵੈਲਫੇਅਰ ਡਿਪਾਰਟਮੈਂਟ ਨੂੰ ਡਿਪਾਰਟਮੈਂਟ ਨੂੰ ਭੇਜੇ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਸਰਕਾਰ ਕੋਲ ਫੰਡ ਹੁੰਦਾ ਤਾਂ ਸਰਕਾਰ ਤੁਹਾਡੇ ਖਾਤਿਆਂ 'ਚ ਪੈਸੇ ਪਾਉਂਦੀ ਆ, ਤੇ ਉਸ ਤੋਂ ਬਾਅਦ ਜਿਹੜੇ ਪੈਸੇ ਤੁਹਾਡੇ ਖਾਤੇ 'ਚ ਆਉਂਦੇ ਨੇ, ਜਿਵੇਂ ਤੁਸੀਂ ਆਲਰੇਡੀ ਫੀਸ ਮਾਫ ਕਰਾਈ ਹੋਈ ਆ ਤੇ ਖਾਤੇ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ ਆਉਣੇ ਨੇ, ਤੇ ਉਹ ਪੈਸੇ ਤੁਸੀਂ ਨੇ ਆਪਣੀ ਯੂਨੀਵਰਸਿਟੀ ਡਿਪਾਰਟਮੈਂਟ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਉਹਦੇ ਵਿੱਚ ਇੱਕ ਆ ਕਿ ਤੁਸੀਂ ਆਪਣਾ ਮੇਨਟੇਨੈਂਸ ਅਲਾਉਂਸ ਰੱਖ ਕੇ ਜਮ੍ਹਾਂ ਕਰਾਉਣੇ ਨੇ। ਇਹ ਹੈਗੀ ਆ ਪੰਜਾਬ ਦੇ ਸਟੂਡੈਂਟ ਵਾਸਤੇ ਸਕੀਮ, ਪੰਜਾਬ ਦੇ ਐਸਸੀ ਵਿਦਿਆਰਥੀਆਂ ਵਾਸਤੇ ਸਕੀਮ। ਇਸ ਤੋਂ ਇਲਾਵਾ ਜਿਹੜੇ ਸਟੂਡੈਂਟ ਕਿਸੇ ਹੋਰ ਸਟੇਟਾਂ ਦੇ ਨੇ, ਜਿਵੇਂ ਹਰਿਆਣੇ ਦੇ ਨੇ ਜਾਂ ਕੋਈ ਹੋਰ ਜਿਹੜੇ ਸਟੂਡੈਂਟ ਨੇ ਯੂਪੀ ਦੇ ਨੇ ਜਾਂ ਕਿਸੇ ਹੋਰ ਸਟੇਟਾਂ ਦੇ ਨੇ, ਉਹ ਵੀ ਪੰਜਾਬ ਯੂਨੀਵਰਸਿਟੀ ਜੇ ਪੜ੍ਹਦੇ ਨੇ, ਜੇ ਉਹਨਾਂ ਦੀ ਵੀ ਢਾਈ ਲੱਖ ਤੋਂ ਘੱਟ ਇਨਕਮ ਹੈਗੀ ਆ, ਤਾਂ ਉਹ ਵੀ ਸਕਾਲਰਸ਼ਿਪ ਦਾ ਫਾਰਮ ਭਰਨਗੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਸਕੀਮ ਦਾ ਫਾਰਮ ਭਰਨਗੇ। ਉਹਨਾਂ ਦੀ ਐਲੀਜੀਬਿਲਟੀ ਵੀ ਢਾਈ ਲੱਖ ਤੋਂ ਘੱਟ ਇਨਕਮ ਆ, ਫੈਮਿਲੀ ਇਨਕਮ, ਤੇ ਉਹ ਜਿਹੜਾ ਫਾਰਮ ਭਰਨਗੇ, ਕਈ ਜਿਵੇਂ ਜ਼ਿਆਦਾਤਰ ਜਿਹੜਾ ਹੈਗਾ ਨੈਸ਼ਨਲ ਸਕਾਲਰਸ਼ਿਪ ਪੋਰਟਲ ਆ, ਉੱਥੇ ਫਾਰਮ ਭਰ ਦੇਣਗੇ, ਜਾਂ ਫਿਰ ਜਿਵੇਂ ਕਿ ਉੱਤਰ ਪ੍ਰਦੇਸ਼ ਵਾਲੇ ਜਿਹੜੇ ਹੈਗੇ ਨੇ, ਉੱਤਰ ਪ੍ਰਦੇਸ਼ ਦਾ ਆਪਣਾ ਫਾਰਮ ਹੈਗਾ, ਆਪਣਾ ਪੋਰਟਲ ਹੈਗਾ। ਅਲੱਗ-ਅਲੱਗ ਸਟੇਟਾਂ ਦਾ, ਜਿਵੇਂ ਐਸਟੀ ਸਟੂਡੈਂਟ ਨੇ ਇੱਧਰ ਲਦਾਖ ਵਾਲੇ ਨੇ, ਉਹਨਾਂ ਦਾ ਆਪਣਾ ਪੋਰਟਲ ਹੈਗਾ। ਉਹ ਆਪਣੇ ਆਪਣੇ ਸਟੇਟ ਦੇ ਪੋਰਟਲਾਂ ਸਟੇਟ ਦੇ ਪੋਰਟਲ ਤੇ ਜਾਣਗੇ, ਵੈਲਫੇਅਰ ਡਿਪਾਰਟਮੈਂਟ ਦੀ ਵੈਬਸਾਈਟ ਤੇ, ਜਾਂ ਫਿਰ ਯੂਨੀਵਰਸਿਟੀ ਦੇ ਵਿੱਚ, ਤੁਹਾਡੀ ਯੂਨੀਵਰਸਿਟੀ 'ਚ ਇੱਕ ਜਿਹੜਾ ਨੋਡਲ ਆਫੀਸਰ ਹੁੰਦਾ ਸਕਾਲਰਸ਼ਿਪ ਨੂੰ ਡੀਲ ਕਰਨ ਵਾਲਾ, ਉਹਦੇ ਨਾਲ ਤੁਸੀਂ ਗੱਲ ਕਰੋਗੇ, ਕੰਸਲਟ ਕਰੋਗੇ ਕਿ ਸਾਨੂੰ ਦੱਸੋ ਕਿਹੜੇ ਪੋਰਟਲ ਤੇ ਫਾਰਮ ਭਰਨਾ, ਨੈਸ਼ਨਲ ਸਕਾਲਰਸ਼ਿਪ ਤੇ ਪੋਰਟਲ ਤੇ ਫਾਰਮ ਭਰਨਾ ਜਾਂ ਫਿਰ ਤੁਹਾਡਾ ਆਪਣਾ ਜਿਹੜਾ ਸਟੇਟ ਦਾ ਪੋਰਟਲ ਦਾ ਹੈਗਾ ਉਹਦੇ ਤੇ ਫਾਰਮ ਭਰਨਾ। ਉੱਥੋਂ ਫਾਰਮ ਭਰ ਕੇ ਉਹ ਵੀ ਐਵੇਂ ਵੈਰੀਫਾਈ ਹੋ ਕੇ ਫਿਰ ਵੈਲਫੇਅਰ ਡਿਪਾਰਟਮੈਂਟ ਦੇ ਥਰੂ, ਤੁਹਾਡੇ ਆਪਣੇ ਸਟੇਟ ਦੇ ਥਰੂ ਜਾਵੇਗਾ ਤੇ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ। ਇਹ ਸਕਾਲਰਸ਼ਿਪ ਦੀਆਂ ਜਿਹੜੇ ਹੈਗੇ ਨੇ ਇਹ ਇਨਫੋਰਮੇਸ਼ਨ ਆ। ਦੋਸਤੋ, ਕੋਈ ਹੋਰ ਸਮੱਸਿਆ ਆਉਂਦੀ ਹੈ, ਜਿਵੇਂ ਤੁਹਾਨੂੰ ਫਾਰਮ ਭਰਨ ਦੇ ਵਿੱਚ ਸਮੱਸਿਆ ਆਉਂਦੀ ਹੈ ਜਾਂ ਫਿਰ ਕੋਈ ਡਿਪਾਰਟਮੈਂਟ ਦਾ, ਜਿਵੇਂ ਜ਼ਿਆਦਾਤਰ ਲੋਕਾਂ ਦੇ ਵਿੱਚ ਡਿਪਾਰਟਮੈਂਟਾਂ 'ਚ ਕੋਈ ਇਹੋ ਜਿਹੇ ਅਧਿਕਾਰੀ ਹੁੰਦੇ ਨੇ, ਅਫੀਸ਼ੀਅਲਸ ਹੁੰਦੇ ਨੇ ਕਿ ਜਿਹੜੇ ਇਹ ਡਿਨਾਈ ਕਰਦੇ ਨੇ ਕਿ ਅਸੀਂ ਤੁਹਾਡਾ ਸਕਾਲਰਸ਼ਿਪ ਦਾ ਫਾਰਮ ਨਹੀਂ ਲੈਣਾ ਹੈਗਾ, ਜਾਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ। ਕਈਆਂ ਨੂੰ ਨਹੀਂ ਸਮਝ ਆਉਂਦੀ ਹੈਗੀ ਜਾਂ ਕਈਆਂ ਦੀ ਮਾਨਸਿਕਤਾ ਇਹੋ ਜਿਹੀ ਹੈ ਕਿ ਇਹਨਾਂ ਨੂੰ ਜਿਹੜੇ ਸਕਾਲਰਸ਼ਿਪ ਕਿਉਂ ਮਿਲਦੀ ਹੈ। ਤਾਂ ਉਹੋ ਜਿਹੀ ਕੋਈ ਪਰੇਸ਼ਾਨੀ ਆਉਂਦੀ ਆ, ਫਾਰਮ ਭਰਨ ਦੀ ਪਰੇਸ਼ਾਨੀ ਆਉਂਦੀ ਹੈ, ਤੁਸੀਂ ਸਾਡਾ ਜਿਹੜਾ ਇੱਥੇ ਥੱਲੇ ਨੰਬਰ ਦਿੱਤਾ ਹੋਇਆ, ਇਹਦੇ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।